ਬਿਲਕੁਲ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡਾ ਹਾਕੀ ਦਾ ਪੂਰਾ ਪਰਿਵਾਰ ਇੱਥੇ ਨਾਲ ਜੁੜਿਆ ਹੈ ਜੀ ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋਏ ਆ ਇਹ ਵੀ ਬਹੁਤ ਮਾਣ ਵਾਲੀ ਗੱਲ ਹੈ ਤੇ ਬਹੁਤ-ਬਹੁਤ ਧੰਨਵਾਦ ਕਰਦਾ ਧੰਨਵਾਦ ਕਰਦਾ ਮੈਂ ਇਹਨਾਂ ਦਾ ਜੀ ਥੋੜਾ ਪਿੱਛੇ ਕਰ ਲੋ ਜੀ ਲੱਗਦਾ ਕਿ ਇਹ ਨਸ਼ੇ ਵਾਲ ਚ ਜਦੋਂ ਇਦਾਂ ਗੇਮਾਂ ਹੁੰਦੀ ਹੈ ਸਰਕਾਰ ਵੀ ਇੰਟਰਵੈਨਕਟ ਕਰਨੀ ਚਾਹੀਦੀ ਇਹ ਸਾਨੂੰ ਉਪਰਾਲੇ ਮਿਲਣੇ ਚਾਹੀਦੇ ਚੀਜ਼ ਕਰਨੀ ਚਾਹੀਦੀ 100% ਸਰ ਆਈ ਥਿੰਕ ਸਰਕਾਰ ਵੀ ਆਪਣਾ ਜਿਹੜਾ ਉਪਰਾਲਾ ਵਧੀਆ ਕਰ ਰਹੀ ਹੈ ਜੀ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਚ ਹੋ ਰਹੀਆਂ ਨੇ ਜੀ ਪੁਰਾਣੀਆਂ ਖੇਡਾਂ ਅੱਗੇ ਲੈ ਕੇ ਆ ਰਹੇ ਆਂ ਐਂਡ ਹੁਣ ਫਸਟ ਟਾਈਮ ਜਦੋਂ ਸੀਮ ਸਾਹਿਬ ਨਾਲ ਮਿਲੇ ਸੀ ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਆਪਾਂ ਪੰਜਾਬ ਦੇ ਵਿੱਚ ਵੀ ਵਧੀਆ ਇੰਟਰਨੈਸ਼ਨਲ ਟੂਰਨਾਮੈਂਟ ਕਰਵਾਈਏ ਆਈ ਥਿੰਕ ਇਹ ਚੀਜ਼ਾਂ ਬਹੁਤ ਵਧੀਆ ਨੇ ਆਉਣ ਵਾਲੀ ਫਿਊਚਰ ਲਈ ਤੇ ਆਉਣ ਵਾਲੀ ਜਨਰੇਸ਼ਨ ਲਈ ਜਦੋਂ ਉਹਨਾਂ ਦੇ ਰੂਹ ਰੂਹੇ ਮੈਚ ਹੋਣਗੇ ਉਹ ਦੇਖਣਗੇ ਤੇ ਉਹਨਾਂ ਨੂੰ ਇਹ ਚੀਜ਼ ਮੋਟੀਵੇਟ ਕਰੂਗੀ ਜੀ ਪੰਜਾਬ ਕਿਤੇ ਨਾ ਕਿਤੇ ਗ੍ਰੈਂਡਾਂ ਦੀ ਕਮੀ ਲੱਗਦੀ ਆ ਪੰਜਾਬ ਦੇ ਵਿੱਚ ਕੋਈ ਬਿਖਾ ਰਹੀ ਪੰਜਾਬ ਦੇ ਵਿੱਚ ਜੀ ਮੈਂ ਮੈਂ ਜਦ ਵੀ ਜਾਣਾ ਆਈ ਥਿੰਕ ਮੈਂ ਇਹੀ ਅਪੀਲ ਕਰਦਾ ਹਾਂ ਕਿ ਗਰਾਊਂਡ ਜਿਆਦਾ ਹੋਣੇ ਚਾਹੀਦੇ ਨੇ ਜੀ ਕਿਉਂਕਿ ਗਰਾਊਂਡਸ ਇੰਪੋਰਟੈਂਟ ਨੇ ਜਿਆਦਾ ਸਟੇਡੀਅਮ ਨਹੀਂ ਵੀ ਹੋਣੇ ਚਾਹੀਦੇ ਫਿਰ ਵੀ ਸਹੀ ਹੈ ਜੀ ਬਟ ਗਰਾਊਂਡ ਜਿਹੜੀਆਂ ਜਿਆਦਾ ਅਵੇਲੇਬਲ ਹੋਣੀਆਂ ਚਾਹੀਦੀਆਂ ਬਟ ਆਈ ਥਿੰਕ ਆਉਣ ਵਾਲੇ ਪਿਛਲੇ ਕੁ ਸਾਲਾਂ ਦੀ ਗੱਲ ਕਰੀਏ ਤੇ ਕਾਫੀ ਸਾਰੀਆਂ ਜਿਹੜੀਆਂ ਅਸਲ ਟਰਫ ਨੇ ਉਹ ਲੱਗ ਚੁੱਕੀਆਂ ਨੇ ਤੇ ਕੰਮ ਹੋ ਰਿਹਾ ਜੀ ਇਸ ਨੂੰ ਟਾਈਮ ਵੀ ਲੱਗਦਾ ਹੈ ਨੋ ਡਾਊਟ ਇੱਕ ਗਰਾਊਂਡ ਤਿਆਰ ਹੋਣ ਲੱਗਿਆਂ ਵੀ ਬਹੁਤ ਟਾਈਮ ਲੱਗਦਾ ਹੈ ਜੀ ਬਿਲਕੁਲ ਜੀ ਅਸੀਂ ਇੱਕ ਐਗਜ਼ਾਮਪਲ ਹੈ ਜੀ ਤੁਹਾਡੇ ਸਾਹਮਣੇ ਜੀ ਕਿਉਂਕਿ ਅਸੀਂ ਵੀ ਛੋਟੇ ਜਿਹੇ ਪਰਿਵਾਰ ਤੋਂ ਉੱਠੇ ਹਾਂ ਤੇ ਮਿਹਨਤ ਸਦਕਾ ਕੋਚਾਂ ਦੀ ਸਪੋਰਟ ਸਦਕਾ ਮਾਪਿਆਂ ਦੀ ਸਪੋਰਟ ਸਦਕਾ ਇੱਥੇ ਪਹੁੰਚੇ ਜਾਂਦੇ ਤੁਸੀਂ ਵੀ ਆਪਣੀ ਆਪਣਾ ਜਿਹੜਾ ਟੀਚਰ ਆਪਣਾ ਗੋਲ ਵੱਡਾ ਰੱਖੋ ਜ਼ਿੰਦਗੀ ਦਾ ਤੇ ਮਿਹਨਤ ਕਰੋ ਦੁਗਣੀ ਤੇ ਤੁਸੀਂ ਇੱਕ ਨਾ ਇੱਕ ਦਿਨ ਜਰੂਰ ਆਪਣਾ ਜਿਹੜਾ ਮੁਕਾਮ ਹਾਸਲ ਕਰੋਗੇ ਜੀ ਹਰਮਨ ਜਿਹੜਾ ਪੰਜਾਬ ਦੀ ਟੀਮ ਨੂੰ 1 ਕਰੋੜ ਰੁਪਏ ਦਿੱਤਾ ਗਿਆ ਖਿਡਾਰੀਆਂ ਨੂੰ ਉਸਤਾ ਦੇਖਦੇ ਕਿੰਦਾ ਬੰਦ ਲੱਗਾ ਸਾਰਾ ਪੁਰਾਣੀਆ ਹੋ ਗਈਆਂ ਤਾਂ ਜੀ ਨਹੀਂ ਦੇਖੋ ਸਰ ਮੈਂ ਇਹੀ ਕਹਿ ਰਿਹਾ ਕਿ ਜਦੋਂ ਸਨਮਾਨ ਮਿਲਦਾ ਹੈ ਜੀ ਤੁਸੀਂ ਮੈਡਲ ਜਿੱਤ ਕੇ ਆਉਂਦੇ ਹੋ ਪੰਜਾਬ ਗਵਰਨਮੈਂਟ ਤੁਹਾਨੂੰ ਸਰ ਮੈਡਲ ਨਹੀਂ ਮਿਲਦਾ ਇੱਕ ਜਿਹੜੀ ਰਾਸ਼ੀ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਸਰ ਗੱਲ ਹੀ ਘਟ ਰਹੇ ਤੁਸੀਂ ਗੱਲ ਸੁਣ ਲਓ ਮੈਂ ਵੀ ਇਹੋ ਕਹਿ ਰਿਹਾ ਕਿ ਜਦੋਂ ਅਸੀਂ ਮੈਡਲ ਜਿੱਤ ਕੇ ਆਉਂਦੇ ਆ ਤੇ ਸਾਨੂੰ ਜਦੋਂ ਸਨਮਾਨ ਕਰ ਰਹੀ ਹੈ ਪੰਜਾਬ ਸਰਕਾਰ ਇਹ ਚਾਹ ਦੇ ਲਈ ਚੀਜ਼ ਬਹੁਤ ਵਧੀਆ ਹੈ ਤੇ ਜਦੋਂ ਜੰਗਸਰ ਕੋਈ ਪਲੇਅਰ ਆ ਕੋਈ ਲੜਕਾ ਜਿਵੇਂ ਕੋਈ ਵੀ სპੋਰਟਸਮੈਨ ਦੇਖੂਗਾ ਜੀ ਉਹਦੇ ਲਈ ਵੀ ਚੀਜ਼ ਮੋਟੀਵੇਟ ਕਰੂਗੀ ਕਿ ਅਸੀਂ ਵੀ ਹੋਰ ਮਿਹਨਤ ਕਰੀਏ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ ਮੈਡਲ ਲਗਾਈਏ ਦੇਸ਼ ਲਈ ਤੇ ਸਾਨੂੰ ਵੀ ਇਹ ਸਨਮਾਨ ਮਿਲਦਾ ਉਹ ਬਹੁਤ ਜ਼ਰੂਰੀ ਹੈ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਆਂ ਕੀ ਕਹਿਣਾ ਚਾਹੋ ਕਿ ਜਦੋਂ ਕੋਈ ਬਹੁਤ ਚੋਣ ਚ ਬੜਾ ਮਾਨ ਸਨਮਾਨ ਮਿਲਦਾ ਬੜਾ ਪ੍ਰਾਊਡ ਫੀਲ ਹੋਵੇ ਕਿ ਮਾਣ ਕਰਦੇ ਹਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਜਦੋਂ ਵੀ ਅਸੀਂ ਕੋਈ ਮੈਡਲ ਜਿੱਤ ਕੇ ਆਉਂਦੇ ਆ ਸਾਨੂੰ ਇਦਾਂ ਹੀ ਹਰ ਵਾਰ ਮਾਨ ਸਨਮਾਨ ਮਿਲਦਾ ਵਾ ਅਸੀਂ ਪਿਛਲੀ ਵਾਰ ਵੀ ਜਦੋਂ ਮੈਡਲ ਜਿੱਤ ਕੇ ਆਏ ਸੀ 올림픽 ਦੇ ਵਿੱਚ ਉਦੋਂ ਵੀ ਸਾਨੂੰ ਇੰਨਾ ਸਾਮਾਨ ਸੌਣਾ ਮਿਲਿਆ ਸੀ ਹੁਣ ਵੀ ਅਸੀਂ ਚੈਂਪੀਅਨ ਟਰੋਫੀ ਦੇ ਵਿੱਚ ਆ ਕੇ 골ਡ ਮੈਡਲ ਲੈ ਕੇ ਆਏ ਆ ਤੁਹਾਨੂੰ ਅੱਜ ਫਿਰ ਆਉਣਾ ਹੈ ਮਾਨ ਸਾਮਾਨ ਮਿਲਦਾ ਵਾ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਧੰਨਵਾਦ ਜਿਵੇਂ ਕਿ ਲਾਸਟ ਮੈਚ ਦੇ ਵਿੱਚ ਗੋਲ ਕੀਤੇਗੇ ਔਰ ਬੱਲੇ ਬੱਲੇ ਕਰਾਈ ਜਿਹਦੀ ਗੱਲ ਕਰ ਸਕਦੇ ਆ ਕਿਵੇਂ ਦਾ ਮੈਚ ਟਫ ਕਿੰਨਾ ਸੀ ਬਿਲਕੁਲ ਜੀ ਉਹ ਵੱਡਾ ਫਾਈਨਲ ਮੈਚ ਸੀ ਫਾਈਨਲ ਮੈਚ ਤਾਂ ਹਮੇਸ਼ਾ ਹੀ ਟਫ ਹੁੰਦਾ ਵਾ ਤੁਹਾਨੂੰ ਪਤਾ ਹੀ ਹੈ ਕਿ ਫਾਈਨਲ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ ਉਹ ਸਾਡਾ ਲਾਸਟ 7 ਮੀਟਰ ਰਹਿ ਗਏ ਸੀ ਉਹ ਅਸੀਂ 골 ਕੀਤਾ ਸੀ ਉਹ ਪੂਰੀ ਟੀਮ ਦਾ 골 ਆ ਜੀ ਮੇਰਾ 골 ਨਹੀਂ ਆ ਉਹਦੇ ਕਰਕੇ ਹੀ ਅਸੀਂ ਅੱਜ ਬੈਡ ਮੈਡਲ ਲੈ ਕੇ ਆਏ ਆ ਅੱਜ ਤੁਹਾਡੇ ਸਾਹਮਣੇ ਹੀ ਖਲੋਤੇ ਆ ਧੰਨਵਾਦ ਨੌਜਵਾਨਾਂ ਨੂੰ ਕੀ ਮੈਸੇਜ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈਗੀ ਨਸ਼ਿਆਂ ਤੋਂ ਦੂਰ ਰਹਿਣਾ ਬਾਅਦ ਤੋਂ ਬਾਅਦ ਸਪੋਰਟਸ 'ਤੇ ਧਿਆਨ ਦੇਣਾ ਤਾਂ ਆਪਾਂ ਦੇਸ਼ ਲਈ ਮੈਡਲ ਲੈ ਕੇ ਆਈਏ ਆਪਾਂ ਆਪਾਂ ਨਸ਼ੇ ਤੋਂ ਮੁਕਤ ਕਰੀਏ ਧੰਨਵਾਦ